ਜੁੱਗਾਂ ਜੁੱਗਾਂ ਪੁਰਾਣੀ ਇਹ ਜਗ੍ਹਾ ਵਾ ਤੇ ਇੱਥੇ ਬੜੀ ਮਾਨਤਾ ਵਾ, ਸ਼ਰਧਾ ਵਾ ਲੋਕਾਂ ਦੀ। ਤੇ ਇਹ ਜਗ੍ਹਾ ਹੈਗੀ ਆ, ਆਪਾਂ ਚੱਕਰ ਤੋਂ ਜਦੋਂ ਜਗਰਾਵਾਂ ਨੂੰ ਜਾਂਦੇ ਆ, ਮੱਲੇ ਦੇ ਐਂਟਰੀ ਜਗ੍ਹਾ ਤੇ ਖਾ ਸੱਜੀ ਸਾਈਡ ਤੇ ਜਗ੍ਹਾ ਬਣੀ ਆ ਖੇਤਾਂ ਦੇ ਵਿੱਚ। ਤੇ ਇਸ ਜਗ੍ਹਾ ਦਾ ਮੇਨ ਇੱਕ ਮੈਨੂੰ ਦ- ਦੱਸੀ ਆ ਬਾਬਾ ਨੇ ਗੱਲ, ਕਹਿੰਦੇ ਇੱਥੋਂ ਕੋਈ ਬੰਦਾ ਟਾਹਣੀ ਜਿਵੇਂ ਹਨਾ, ਕੋਈ ਆਪਾਂ ਜਗ੍ਹਾ ਦੀ ਕੋਈ ਟਾਹਣੀ ਤੋੜ ਕੇ ਜਾਂ ਕੋਈ ਬਾਲਣ ਲਿਜਾ ਕੇ ਘਰੇ ਬਾਲ ਨਹੀਂ ਸਕਦੇ। ਇਹ ਦੱਸੀ ਵੀ ਆ ਬਾਬੇ ਨੇ ਗੱਲ ਦੱਸੀ ਆ। ਬਾਬਾ ਬਲਵੀਰ ਸਿੰਘ ਸੰਤ ਸੀਚੇਵਾਲ ਤੋਂ, ਉਹਨਾਂ ਦੇ ਅੰਡਰ ਇਹ ਜਗ੍ਹਾ ਵਾ ਮਿੱਤਰੋ। ਤੇ ਇਸ ਦੀ ਸੇਵਾ ਕਰੇ ਬਾਬਾ ਜੀ ਗੁਰਲਾਲ ਸਿੰਘ, ਤੁਹਾਨੂੰ ਉਹਨਾਂ ਨਾਲ ਆਪਾਂ ਮਿਲਾਵਾਂਗੇ ਹੁਣ ਇਸ ਟਾਈਮ। ਤੇ ਪਹਿਲਾਂ ਤੁਸੀਂ ਜਗ੍ਹਾ ਦੇਖੋ ਤੇ ਇੱਥੇ ਇੱਕ ਬਾਉਲੀ ਆ ਬੜੀ ਪੁਰਾਣੀ ਮਿੱਤਰੋ, ਉਹ ਤੁਹਾਨੂੰ ਦਿਖਾਉਣਾ, ਬੜੀ ਡੂੰਘੀ ਆ ਬਹੁਤ ਜਗ੍ਹਾ, ਮੈਨੂੰ ਬਹੁਤ ਵਧੀਆ ਲੱਗੀ ਤੁਹਾਨੂੰ, ਉਹ ਵੀ ਇੱਕ ਤੁਹਾਨੂੰ ਦਿਖਾਉਣਾ ਮੈਂ। ਤੇ ਨਾਲ ਨਾਲ ਚੱਲਦੇ ਹਾਂ ਆਪਾਂ, ਆਜੋ। ਜਿਹੜੀ ਆਹਾ ਵਾ, ਇੱਥੇ ਲੋਕ ਮਿੱਟੀ ਕੱਢਦੇ ਆ ਦਸਵੀਂ ਵਾਲੇ ਦਿਨ ਜਿਵੇਂ ਜਾਂ ਦੀਵਾਲੀ ਦਵੂਲੀ ਤੇ ਹਨਾ। ਇਹ ਸ਼ਰਧਾ ਭਾਵਨਾ ਆਪੋ ਆਪਣੀ ਸਭ ਦੀ ਹਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਕਹਿਣਾ ਚਾਹੀਦਾ, ਕਿਉਂਕਿ ਆਪਾਂ ਆਪਣੇ ਆਪਣੇ ਧਰਮਾਂ ਵੀ ਸਾਰਿਆਂ ਦੇ ਹਨਾ। ਤੁਸੀਂ ਇਹ ਗੱਲ ਨਾਲ ਸਹਿਮਤ ਹੋ ਤਾਂ ਦੱਸੋ ਕਮੈਂਟ ਦੇ ਵਿੱਚ ਮਿੱਤਰੋ। ਆਹ ਬਾਉਲੀ ਆ, ਬਣਵਾ ਰਹੇ ਆ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਤੋਂ। ਤੇ ਆਹ ਤੁਹਾਨੂੰ ਮੈਂ ਦਿਖਾਉਣਾ, ਥੱਲੇ ਜਾ ਕੇ ਦਿਖਾਵਾਂ, ਬੜਾ ਡੂੰਘਾ ਮਿੱਤਰੋ ਤੇ ਪੌੜੀਆਂ ਪੂੜੀਆਂ ਬਣੀਆਂ ਹੋਈਆਂ। ਆਹ ਦੇਖੋ, ਇਹ ਦੂਜੇ ਪਾਸੇ ਗੇਟ ਆ, ਉਧਰ ਵੀ ਆ, ਚਾਰੇ ਪਾਸੇ ਗੇਟ ਛੱਡੇ ਹੋਏ ਆ, ਚਾਰੇ ਪਾਸੇ ਪੌੜੀਆਂ ਵਾ ਇਸ ਦੇ। ਆ ਤਾਹਾਂ ਉੱਪਰ ਲੈਂਟਰ ਪਾਇਆ ਹੋਇਆ ਵਾ। ਆ ਦੇਖੋ, ਆਪਾਂ ਜਿਵੇਂ ਆਪਾਂ ਮਿੱਤਰੋ ਹੁਣ ਥੱਲੇ ਉਤਰ ਕੇ ਆਏ ਆ ਤਾਂ ਤੋਂ ਹਨਾ, ਇਦਾਂ ਹੀ ਪਰਲੀ ਸਾਈਡ ਆ ਆਈਂ ਜਗ੍ਹਾ ਬਣੀ ਹੋਈ ਆ, ਉਧਰ ਵੀ ਦੋਵੇਂ ਸਾਈਡਾਂ ਹੀ ਜਗ੍ਹਾ ਬਣਾਈ ਹੋਈ ਆ। ਆ ਦੇਖੋ, ਥੱਲੇ ਥੱਲੇ ਚੱਲ ਰਹੇ ਆ ਆਪਾਂ, ਦੋਵੇਂ ਸਾਈਡ ਗੇਟ ਛੱਡੇ ਹੋਏ ਆ ਦੋਵੇਂ ਸਾਈਡ। ਆ ਥੱਲੇ ਪਾਣੀ, ਇਸ ਦੀ ਹਲੇ ਤਿਆਰੀ ਕਰ ਰਹੇ ਨੇ ਸੱਜਣੋ। ਆਪਾਂ ਦੂਜੇ ਪਾਸੇ ਆ ਗਿਆ, ਦੇਖੋ ਇੱਧਰ ਵੀ ਬਿਲਕੁਲ ਉਸੇ ਤਰ੍ਹਾਂ ਹੀ ਜਗ੍ਹਾ ਬਣੀ ਹੋਈ ਆ। ਬੜੀ ਪੁਰਾਣੀ ਜਗ੍ਹਾ ਆਪਣੇ ਨੇੜੇ ਆ ਮਿੱਤਰੋ, ਪਿੰਡਾਂ ਦੇ ਵੀ ਦੇਖਣੀ ਚਾਹੀਦੀ ਆ ਪੁਰਾਣੀ ਜਗ੍ਹਾ, ਜੇ ਮਰਜ਼ੀ ਮੰਨ ਕੇ ਚੱਲੋ, ਕਿਉਂਕਿ ਇਹ ਜੇ ਸਾਂਭਣੀਆਂ ਚਾਹੀਦੀਆਂ ਆਪਾਂ ਨੂੰ। ਤੇ ਇੱਥੇ ਤੁਹਾਨੂੰ ਮੈਂ ਦਰਖਤ ਬੜੇ ਦਿਖਾਉਣਾ, ਜਿਵੇਂ ਨਾ ਇੱਕ ਤਰ੍ਹਾਂ ਦਾ ਜੰਗਲ ਹੀ ਬਣਾਇਆ ਪਿਆ ਵਾ। ਆਹ ਦੇਖੋ, ਨਿੰਮਾਂ, ਕਿੱਕਰਾਂ, ਡੇਕਾਂ, ਸਾਰੇ ਪੁਰਾਣੇ ਦਰਖਤ ਆ ਦੇਖੋ, ਜਿਨ੍ਹਾਂ ਨੂੰ ਤੁੱਕਿਆਂ ਦਾ ਅਚਾਰ ਬਣਾ ਕੇ ਬਣਾਉਂਦੇ ਹੁੰਦੇ ਆਪਾਂ ਬੋਹੜ। ਜਗ੍ਹਾ ਬਹੁਤ ਵੱਡੀ ਹੈ ਮਿੱਤਰੋ ਇਹ। ਤੇ ਵੀਡੀਓ ਦੇਖਿਓ ਗੌਰ ਨਾਲ, ਆਪਾਂ ਤੁਹਾਨੂੰ ਹੁਣ ਬਾਬਿਆਂ ਨਾਲ ਵੀ ਮਿਲਾਉਣਾ ਵਾ। ਇਹ ਤੁਸੀਂ ਦੇਖ ਲਓ ਜਗ੍ਹਾ ਸਾਰੀ।
ਉਧਰ ਵੀ ਜਗ੍ਹਾ ਬਣੀ ਹੋਈ ਆ ਉਹਦੇ। ਤੁਹਾਨੂੰ ਆਪਾਂ ਮੇਨ ਮੇਨ ਜਗ੍ਹਾ ਸਾਰੀ ਦਿਖਾਤੀ। ਇੱਕ ਆ ਨਿੰਮ ਦੇਖੋ ਕਿੰਨੀ ਵੱਡੀ। ਜਿਹੜੇ ਮੇਨ ਗੱਲ ਹੈਗੀ ਨਾ, ਪੁਰਾਣੇ ਦਰਖਤ ਸਾਰੇ ਲੱਗੇ ਹੋਏ ਆ ਬਹੁਤ ਟਾਈਮ ਦੇ, ਅੱਜ ਕੱਲ੍ਹ ਦਰਖਤ ਨਹੀਂ ਲੱਗੇ ਹੋਏ। ਬਾਬਾ ਜੀ ਇੱਥੇ ਕਹਿੰਦੇ ਵੀ ਤੁਸੀਂ ਦੱਸਦੇ ਸੀਗੇ ਵੀ ਇੱਥੇ ਆਪਣੇ ਸੱਜਣਾਂ ਨੂੰ ਦੱਸ ਦਿਓ ਆਪਣੇ ਮੂੰਹੋਂ ਵੀ ਇੱਥੇ ਆਪਾਂ ਟਾਹਣੀ ਨਹੀਂ ਤੋੜ ਸਕਦੇ ਨਾ ਕੋਈ।
ਨਹੀਂ ਜੀ, ਇਹ ਜਗ੍ਹਾ ਨਾ ਤੁਹਾਨੂੰ ਦੱਸਿਆ ਵੀ ਪੁਰਾਤਨ ਸ਼ਕਤੀ ਵਾਲੀ ਜਗ੍ਹਾ, ਜਾਂਦੀ ਚੋਰੀ ਨਹੀਂ ਕਰ ਸਕਦਾ ਕੋਈ।
ਹਾਂ, ਚੋਰੀ ਨਹੀਂ ਕਰ ਸਕਦਾ ਕੋਈ।
ਹਾਂ, ਨਾ ਚੋਰੀ ਕਰਦਾ ਤਾਂ ਜਾਂਦਾ ਹੀ ਅੰਨਾ ਹੋਊਗਾ ਉਹ, ਕੋਈ ਐਸੀ ਗੱਲ ਨਹੀਂ ਹੈ।
ਹਾਂ, ਹੂੰ, ਹਾਂਜੀ, ਪੈ ਖਾਂਦੇ ਆ ਜੀ।
ਇਹਦੀ ਬਹੁਤ ਮੰਨਤਾ ਵਾਲੀ ਜਗ੍ਹਾ ਹੈ ਤੇ ਲੋਕ ਪੈ ਖਾਂਦੇ ਆ ਤੇ ਪੈ ਦਿੰਦੀ ਵੀ ਹੈ। ਇਹ ਗੱਲ ਵੀ ਪੈ ਦਿੰਦੀ ਨਹੀਂ, ਪੈ ਦਿੰਦੀ ਵੀ ਹੈ, ਨਹੀਂ ਤਾਂ ਪੈ ਚੱਕਿਆ ਜਾਵੇ।
ਠੀਕ ਠੀਕ ਹੈ ਜੀ। ਬਾਬਾ ਜਿਹੜਾ ਆਹ ਚੀਜ਼ ਬਣ ਰਹੀ ਹੈ ਪਿੱਛੇ, ਆਹ ਜਿਹੜੀ ਚੀਜ਼ ਬਣ ਰਹੀ ਹੈ ਪਿੱਛੇ ਆਪਣੇ, ਇਹ
ਹਾਂਜੀ, ਹਾਂ, ਇਹ ਬਣ ਰਹੀ ਹੈ ਆਪਣੀ ਬੋਲੀ ਸਾਹਿਬ।
ਬੌਲੀ ਸਾਹਿਬ ਬਣ ਰਹੀ ਹੈ। ਠੀਕ ਹੈ,
ਬੋਲੀ ਸਾਹਿਬ ਇਹ ਸੀ ਪਹਿਲਾਂ ਕੱਚਾ ਸਰੋਵਰ ਸੀ ਇੱਥੇ, ਕੱਚਾ ਸਰੋਵਰ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲੇ ਬਣਾ ਰਹੇ ਦੀ ਬਸ ਸੇਵਾ ਕਰ ਰਿਹਾ ਬੋਲੀ ਸਾਹਿਬ।
ਸੇਵਾ ਕਰ ਰਹੇ ਨੇ ਉਹ। ਠੀਕ ਹੈ ਜੀ।
ਇਹ ਜਦੋਂ ਮੁਕੰਮਲ ਤਿਆਰ ਹੋ ਗਈ ਨਾ ਜਾਂਦੀ, ਇਹਦਾ ਜਾਲਾ ਜਿਹੜਾ ਲੋਕ ਬੋਤਲ ਹੁਣ ਵੀ ਲਿਜਾਂਦੇ, ਫੇਰ ਜਾਂ ਕੈਨੇਡਾ ਅਮਰੀਕਾ ਵਾਲੇ ਕਹਿਣਗੇ ਉੱਥੇ ਗਿਆ ਤਾਂ ਸੰਤੋਖ ਸਾਹਿਬ ਸਾਨੂੰ ਬੋਤਲ ਲਿਆ ਕੇ ਦੇ ਪਾਣੀ ਦੀ ਜਲ ਦੀ।
ਹੂੰ ਹੂੰ ਠੀਕ ਹੈ ਜੀ,
ਤੇ ਜਦ ਕੁੜੀ ਵੀ ਰਾਜੀ ਹੋ ਜਾਣਗੇ ਇੱਥੋਂ ਜਗ੍ਹਾ ਜਾਂਦੀ ਇਸ ਹਾਂ ਜਾਂ ਹਾਂ ਹਾਂ ਇੰਨੀ ਹੋਊਗੀ ਸਵੇਰੇ ਨਿਰਣੇ ਕਾਲਜੇ ਤੂੰ ਲੈ ਲਾ, ਦੁੱਖ ਤੋੜੂ ਦੁੱਖ ਤੋੜੂ।
ਠੀਕ ਹੈ ਜੀ। ਵੀ ਜਲ ਦੀ ਇੰਨੀ ਉਹ ਹੈ। ਠੀਕ ਹੈ ਜੀ।
ਹਾਂ,
ਲੋਕ ਅਮਰੀਕਾ ਤੋਂ ਹੀ ਬਾਬਾ ਜੀ ਕਹਿੰਦੇ ਵੀਡੀਓ ਬਣਾ ਕੇ ਲੈ ਕੇ ਜਾਂਦੇ ਆ ਇੱਥੋਂ, ਚੀਜ਼ ਦਾ ਜਲ ਵੀ ਲੈ ਕੇ ਜਾਂਦੇ ਆ ਬਾਬਾ ਜੀ ਦੱਸਣ ਦੇ ਮੁਤਾਬਕ।
ਮੈਂ ਨਹੀਂ ਆਉਂਦੇ ਆ। ਹਾਂ ਹਾਂ ਹਾਂ,
ਤੇ ਆਪਣੇ ਬਾਬਾ ਬਲਬੀਰ ਸਿੰਘ ਦੇ ਗੁਰੂ ਕੌਣ ਸੀਗੇ ਜੀ?
ਅਵਤਾਰ ਸਿੰਘ ਬਾਬਾ, ਉਹਨਾਂ ਦੇ ਸੰਤ ਦਰਬਾਰ ਸਿੰਘ ਲੋਪੋਲੇ
ਅਵਤਾਰ ਸਿੰਘ, ਉਹਨਾਂ ਦੇ ਗੁਰੂ। ਠੀਕ ਹੈ ਜੀ। ਉਹ ਵੀ ਸੰਤ ਤੁਸੀਂ ਦੇਖੇ ਵੀ ਹੋਵੋਗੇ, ਉਹ ਬੜੀ ਸੇਵਾ ਕਰਦੇ ਆ, ਆਪਾਂ ਨੂੰ ਵਧੀਆ ਲੱਗਿਆ। ਜਿਵੇਂ ਡਰੇਨਾਂ ਦੇ ਵਿੱਚੋਂ ਪਾਣੀ ਆਪਣਾ ਜਿਹੜਾ ਹੁੰਦਾ ਨਾ, ਹਾਂ, ਸੀਚੇ ਵਾਲੇ ਬਲਬੀਰ, ਉਹ ਬਾਬਿਆਂ ਨੇ ਬੜੀ ਸੇਵਾ ਕੀਤੀ ਆ, ਡਰੇਨਾਂ ਡਰੂਨਾਂ ਸਾਫ਼ ਸਾਫ਼ ਕਰਾਈਆਂ ਸਾਰੀਆਂ।
ਸੀਚੇ ਵਾਲੇ ਸੰਤ ਬਲਵੀਰ ਸਿੰਘ।
ਜਗ੍ਹਾ ਬਣੀ ਇਹ।
ਤ੍ਰੇਤਾ ਲੰਘ ਗਿਆ, ਦੁਆਪਰ ਲੰਘ ਗਿਆ, ਤੇ ਅੱਧਾ ਹੁਣ ਛੇ ਹਜ਼ਾਰ ਸਾਲ ਕਲਯੁੱਗ ਦਾ ਨਿਕਲ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਇੰਨੀ ਪੁਰਾਣੀ ਜਗ੍ਹਾ ਇਹ।
ਇੰਨੀ ਪੁਰਾਣੀ ਜਗ੍ਹਾ।
ਹਾਂ,
ਠੀਕ ਹੈ ਜੀ, ਬਹੁਤ ਪੁਰਾਣੀ, ਜੁੱਗਾਂ ਜੁੱਗਾਂ ਸਮੇਂ ਪੁਰਾਣੀ ਦੀ ਪੁਰਾਣੀ ਗੱਲ ਆ ਇਹ।
ਜਿਹਦਾ ਮਸਤਕ ਧੂੜੀ ਨੂੰ ਵੀ ਲੈ ਨਾ, ਮਸਤਕ ਆ ਧੂੜੀ ਆ ਜਿਹੜੀ ਆਪਣੀ ਆ, ਇਹ ਵੀ ਮਸਤਕ ਨੂੰ ਲਾ ਤਕਦੀਰ ਬਦਲ ਦੂਗੀ, ਤਕਦੀਰ ਬਦਲ ਦੂਗੀ ਇਹਦੀ।
ਹਾਂਜੀ, ਠੀਕ ਹੈ ਜੀ। ਇੰਨਾ ਸੱਜਣੋ ਤੁਸੀਂ ਆਪਣੇ ਨੇੜ ਦੀ ਹੈ ਨੇੜ ਦੀ ਜਗ੍ਹਾ ਇਹ, ਤੁਸੀਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਨੇੜ ਦੇ ਪਿੰਡਾਂ ਨੂੰ ਪਤਾ ਲੱਗੇ ਵੀ ਸਾਡੇ ਨੇੜੇ ਪਿੰਡ ਵੀ ਪੁਰਾਣਾ ਇਤਿਹਾਸ ਇੱਥੇ ਹੈਗਾ ਹਨਾ, ਉਹ ਪਤਾ ਹੋਣਾ ਜ਼ਰੂਰੀ ਆਪਾਂ ਨੂੰ ਇਹ।
ਹਾਂ, ਇਹਦੀ ਕਰੰਟ ਆ ਜਗ੍ਹਾ 'ਚ। ਹਾਂ, ਇਹ ਤਾਂ ਹੈਗਾ ਹੈਗਾ ਹੈਗਾ। ਰਮੀਨੀ ਸੰਗਤ ਬਹੁਤ ਸੇਵਾ ਕਰਨ ਆਉਂਦੀ ਸੀ ਇੱਥੇ, ਰਮੀਨੀ ਬਹੁਤ ਆਉਂਦੀ ਸੀ।
ਹਾਂਜੀ ਹਾਂਜੀ, ਇੱਥੇ ਸਾਰੇ ਬਹੁਤ ਆਉਂਦੇ ਤੇ ਇੱਥੇ ਆਪਣੇ ਹਰ ਸਾਲ ਬਾਬਾ ਜੀ ਮਨਾਇਆ ਵੀ ਜਾਂਦਾ ਮੇਲਾ।
ਮੇਲੇ ਦੋ ਮੇਲੇ ਦੋ ਲੱਗਦੇ, ਦੋ ਮੇਲੇ, ਦੋ ਮੇਲੇ।
ਦੋ ਮੇਲੇ ਲੱਗਦਾ ਸਾਲ ਦੇ ਵਿੱਚ, ਦੋ ਮੇਲੇ ਛੇ ਮਹੀਨੇ ਬਾਅਦ ਵੀ ਸਾਲ ਦੋ,
ਹਾਂ ਹਾਂ ਸਾਲ ਨਹੀਂ, ਛੇ ਮਹੀਨੇ ਨਹੀਂ, ਤਿੰਨ ਕੁ ਮਹੀਨੇ ਬਾਅਦ। ਇੱਕ ਤਾਂ ਹੈਗਾ ਬਾਈ ਫਰਵਰੀ ਦਾ, ਹਾਂ ਹਾਂ, ਇੱਕ ਹੈਗਾ ਇੱਕ ਜੂਨ ਦਾ।
ਬਾਈ ਫਰਵਰੀ ਦਾ, ਇੱਕ ਜੂਨ ਦਾ।
ਇੱਕ ਜੂਨ ਦਾ ਤਾਂ ਹੈਗਾ ਮਹਾਰਾਜ ਦਾ ਸ਼ਹੀਦੀ ਦਿਨ ਮਨਾਉਂਦੇ ਆਪਾਂ ਅਵਤਾਰ ਸਿੰਘ ਦਾ, ਤੇ ਦੂਜਾ ਜਿਹੜਾ ਹੈਗਾ ਉਹ ਜਨਮ ਦਿਨ ਮਨਾਉਂਦੇ ਫੱਕਣ ਦਸ ਦਸ ਫੱਕਣ ਹੁੰਦਾ
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਤੇ ਬਾਕੀ ਦੱਸਿਓ ਆਪਣੀ ਰਾਏ ਦਿਓ, ਰਾਏ ਦਿਓ ਵੀ ਤੁਹਾਨੂੰ ਪਤਾ ਇਹ ਜਗ੍ਹਾ ਬਾਰੇ।
ਤੇ ਬਾਈ ਫਰਵਰੀ ਹੁੰਦੀ ਹੈ।
ਠੀਕ ਆ, ਧੰਨਵਾਦ ਸਾਰਿਆਂ ਦਾ। ਬਾਬਾ ਜੀ ਆਪਾਂ ਫਤਿਹ ਬੁਲਾ ਦਈਏ।
ਹਾਂ, ਬੋਲ ਸਤਿ ਸ੍ਰੀ ਅਕਾਲ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।